ਮਿਲਦਾ ਹੋਣਾ ਜੀ, ਮੰਨੋ ਨਾ ਮੰਨੋ। ਇਹ ਤਾਂ ਦੁਨੀਆ ਦਾ ਕੋਈ ਸ਼ੈ ਬਚੀ ਨਹੀਂ ਵੀ ਜਿਹਨੂੰ ਜਨਾਨੀ ਨਾ ਕਹਿੰਦੀ ਹੋਵੇ। ਹੁਣ ਐਂ ਜਿਵੇਂ ਮੈਂ ਸਰ ਨੂੰ ਕਿਹਾ, ਇੱਕ ਭੱਦਰ ਪੁਰਸ਼ ਵਿਚਾਰਾ, ਉਹਦੀ ਜਨਾਨੀ ਹਫ਼ਤੇ ਕੁ ਬਾਅਦ ਕਹਿ ਦਿਆ ਕਵੇ ਵੀ ਤੂੰ ਮੇਰੇ ਤੇ ਮਰਦਾ ਨਹੀਂ, ਤੂੰ ਮੇਰੇ ਤੇ ਮਰਦਾ ਨਹੀਂ, ਤੂੰ ਮੇਰੇ ਤੇ ਮਰਦਾ ਨਹੀਂ। ਭੈਣ ਜੀ, ਆਪਾਂ ਕਿਹੜਾ ਟਿਕਦੀਆਂ ਹਨਾ, ਜਦੋਂ ਕਿਤੇ ਬੱਸ ਨਾ ਚੱਲੇ ਬੰਦੇ ਦੇ ਦਾਲੇ ਹੋ ਜਾਂਦੀਆਂ। ਸੱਚ ਹੈ,
ਮੇਰੇ ਵਾਲੀ ਤਾਂ ਆਪ ਹੀ ਇਦਾਂ ਕਹਿੰਦੀ ਹੈ।
ਮੈਂ ਤਾਂ ਹੀ ਕਿਹਾ ਵੀ ਸੱਚ ਹੈ। ਹੁਣ ਐਂ ਜੇ ਨਰਮ ਸੀ ਬੰਦਾ, ਹੈਰਾਨ ਹੋ ਗਿਆ, ਪਰੇਸ਼ਾਨ ਹੋ ਗਿਆ। ਜਦੋਂ ਉਹਨੂੰ ਉਲਾਂਭਾ ਮਿਲਿਆ ਵੀ ਤੂੰ ਮੇਰੇ ਤੇ ਮਰਦਾ ਨਹੀਂ, ਕਹਿੰਦਾ ਯਾਰ ਮੈਂ ਬਹੁਤ ਕੇਅਰ ਕਰਦਾ, ਸੂਟ ਦੀ ਥਾਂ ਥਾਂ ਤੇ ਸੂਟ ਲੈ ਕੇ ਜਾਂਦਾ, ਜਿੱਦਣ ਇਹ ਫਿਲਮ ਦਿਖਾਉਣ ਨੂੰ ਕਹਿੰਦੀ ਹੈ ਮੈਂ ਇਹਨੂੰ ਫਿਲਮ ਦਿਖਾਉਣ ਲੈ ਕੇ ਜਾਂਦਾ, ਜਿੱਦਣ ਇਹ ਪੇਕਿਆਂ ਦੇ ਕਹਿ ਕੇ ਜਾਂਦੀ ਮੈਂ ਮਹੀਨੇ 'ਚ ਚਾਰ ਵਾਰੀ ਇਹਨੂੰ ਪੇਕਿਆਂ ਦੇ ਲੈ ਕੇ ਜਾਂਦਾ, ਜੋ ਚੀਜ਼ ਮੰਗਦੀ ਹੈ ਇਹਨੂੰ ਹਾਜ਼ਰ ਕਰਦਾ। ਯਾਰ ਇਹਨੂੰ ਤਕਲੀਫ ਕੀ ਹੈ? ਵਿਆਹ ਨੂੰ ਪੈਂਤੀ ਚਾਲੀ ਸਾਲ ਹੋ ਗਏ, ਇਹ ਹਲੇ ਵੀ ਕਹਿੰਦੀ ਹੈ ਵੀ ਤੂੰ ਮੇਰੇ ਤੇ ਮਰਦਾ ਨਹੀਂ। ਯਾਰ ਮੈਂ ਕੀ ਕਰਾਂ? ਭੈਣ ਜੀ ਬੜੀ ਸੁਣਨ ਵਾਲੀ ਗੱਲ ਹੈ ਵੀ ਮੈਂ ਕਿੱਥੇ ਜਾਵਾਂ, ਕੀ ਇਲਾਜ ਕਰਾਂ ਵੀ ਇਹਨੂੰ ਯਕੀਨ ਹੋ ਜਾਏ ਵੀ ਮੈਂ ਇਹ ਤੇ ਮਰਦਾ। ਹੁਣ ਉਹਨੇ ਪੜ੍ਹੇ ਲਿਖੇ ਸੂਝਵਾਨ ਜੇ ਠੰਡੇ ਜੇ ਮਤੇ ਵਾਲੇ ਬੰਦੇ ਕੋਲੇ ਗੱਲ ਕੀਤੀ, ਕਹਿੰਦਾ ਯਾਰ ਮੈਂ ਕੀ ਕਰਾਂ ਵੀ ਮੇਰੀ ਘਰ ਵਾਲੀ ਨੂੰ ਯਕੀਨ ਆ ਜੇ ਵੀ ਮੈਂ ਉਹਦਾ ਉਹਨੂੰ ਪਿਆਰ ਕਰਦਾ, ਵੀ ਆਈ ਲਵ you ਹੈ, ਵੀ ਆਈ ਲਵ you ਹੈ ਮੇਰਾ। ਤੁਸੀਂ ਵੀ ਇਸ ਦਰਦ ਚੋਂ ਲੰਘੇ ਲੱਗਦੇ, ਜੇ ਨਾ ਲੰਘੇ ਹੁੰਦੇ ਫਿਰ ਸੌ ਆਉਂਦਾ, ਤਾਂ ਹੀ ਪੰਜਾਹ ਆਏ ਨੇ। ਕੋਈ ਨਹੀਂ ਬਚਿਆ ਇੱਥੇ, ਇਸ ਦਰਦ ਚੋਂ ਕੋਈ ਨਹੀਂ ਬਚਿਆ। ਤੇ ਹੁਣ ਉਹ ਸੂਝਵਾਨ ਬੰਦੇ ਕੋਲੇ ਗਿਆ, ਕਹਿੰਦਾ ਯਾਰ ਵੀ ਮੈਂ ਕੀ ਕਰਾਂ। ਉਹ ਹੁਣ ਉਹਨੇ ਕੰਨ 'ਚ ਪਤਾ ਨਹੀਂ ਕੀ ਸਮਝਾਇਆ, ਕੀ ਮਤਲਬ ਉਹਨੂੰ ਕੋਈ ਸਲੀਕਾ ਦੱਸਿਆ, ਉਹ ਭੱਜ ਕੇ ਸ਼ੇਰ ਬਣ ਗਿਆ ਤੇ ਉੱਠ ਕੇ ਦਬਾ ਦਬ ਬਾਜ਼ਾਰ ਗਿਆ। ਡਿਊਟੀ ਤੋਂ ਘੰਟਾ ਪਹਿਲਾਂ ਹੀ ਬਾਜ਼ਾਰ ਗਿਆ, ਚਾਰ ਪੰਜ ਲਿਫਾਫੇ ਖਰੀਦੇ ਤੇ ਜਾਂਦੇ ਜਾਂਦੇ ਨੂੰ ਕਰਮਾਂ ਦੀ ਮਾਰ ਫੇਰ ਉਹੀ ਸਾਢੇ ਛੇ ਸੱਤ ਵੱਜ ਗਏ ਜਦੋਂ ਜਨਾਨੀ ਦੇ ਰੋਟੀ ਬਣਾਉਣ ਦਾ ਟਾਈਮ ਸੀਗਾ। ਤੇ ਕੀ ਹੋਇਆ, ਉਹਨੇ ਮੋਟਰਸਾਈਕਲ ਤੇ ਹਾਰਨ ਹੋਰਨ ਮਾਰੇ, ਪਰ ਉਦੋਂ ਨੂੰ ਭੈਣ ਜੀ ਤੁਹਾਨੂੰ ਪਤਾ ਵੀ ਸਾਢੇ ਛੇ ਸੱਤ ਵਜੇ ਆਪਣਾ ਰੋਟੀ ਦਾ ਟਾਈਮ ਹੋ ਜਾਂਦਾ। ਉਹ ਨਹਾਤੀ ਧੋਤੀ, ਆਲੂ ਧੋ ਕੇ ਇੱਕ ਪਾਸੇ ਰੱਖੇ ਤੇ ਮੰਜੇ ਤੇ ਬਹਿ ਗਈ ਮਟਰ ਕੱਢਣ। ਹੁਣ ਉਹਨੇ ਪੰਜ ਸੱਤ ਹਾਰਨ ਮਾਰੇ, ਮਟਰ ਕੱਢੀ ਜਾਂਦੀ ਹੈ। ਹੁਣ ਤਾਂ ਸਾਰੇ ਦਰਦਾਂ ਵਾਲੇ ਹੀ ਆਉਣਗੇ ਜੀ, ਜ਼ਖਮਾਂ ਤੇ ਨੂਣ ਹੀ ਛਿੜਕਤਾ ਮੈਂ ਤਾਂ। ਮੈਂ ਤਾਂ ਬਚੇ ਤਾਂ ਸਿੱਧੂ ਸਾਹਿਬ ਵੀ ਨਹੀਂ ਇਸ ਜ਼ਖਮ ਤੋਂ, ਦਿਨ 'ਚ ਚਾਰ ਪੰਜ ਵਾਰੀ ਤਾਂ ਮੈਂ ਕਹਿ ਹੀ ਦਿੰਦੀ ਹਾਂ। ਤੇ ਕੀ ਹੋਇਆ ਜੀ, ਹੁਣ ਕੋਈ ਖਿਆਲ ਨਹੀਂ, ਮਗਨ ਹੋਈ ਮਟਰ ਕੱਢੀ ਜਾਂਦੀ ਹੈ। ਉਹਨੇ ਗੇਟ ਤੇ ਆ ਕੇ ਬੂਟ ਬਾਟ ਐਮ ਐਲ ਏ ਸਾਹਿਬ ਖੜਕਾਏ ਨਾ, ਮਟਰ ਕੱਢੀ ਜਾਂਦੀ ਹੈ। ਉਹ ਕਹਿੰਦੇ ਯਾਰ ਮੇਰੀ ਘਰ ਵਾਲੀ ਆ। ਉਹਨੇ ਸਾਰੇ ਲਿਫਾਫੇ ਜੇ ਚੱਕੇ ਤੇ ਮੰਜੇ ਦੇ ਨੇੜੇ ਜਾ ਕੇ ਖੰਗੂਰਾ ਖੰਗਾਰਾ ਜਾ ਮਾਰਿਆ, ਮਟਰ ਕੱਢੀ ਜਾਂਦੀ ਹੈ। ਉਹ ਹੌਲੀ ਇੱਕ ਦਿਨੇ ਜਾ ਕੇ ਭੈਣ ਜੀ ਮੰਜੇ ਤੇ ਬਹਿ ਗਏ ਵੀ ਹੁਣ ਤਾਂ ਪਤਾ ਲੱਗੂ।
ਮਟਰ ਕੱਢੀ ਜਾਂਦੀ ਹੈ। ਉਹ ਥੋੜਾ ਜਿਹਾ ਹੋਰ ਨੇੜੇ ਹੋ ਗਏ, ਮਟਰ ਕੱਢੀ ਜਾਂਦੀ ਹੈ। ਹੁਣ ਜਿਗਰਾ ਜਿਹਾ ਕਰਕੇ ਐਮਐਲਏ ਸਾਹਿਬ ਜਦੋਂ ਲੱਤ ਨਾਲ ਲੱਤ ਲਾਈ, ਜਨਾਨੀ ਤੇ ਬੁੜਕ ਕੇ ਵੱਜੀ, ਕਹਿੰਦੀ ਕੀ ਹੈ ਪਰਾਂ ਹੋ ਕੇ ਮਾਰਾ। ਬੰਦਾ ਤਾਂ ਵਿਚਾਰਾ ਪਸੀਨੋ ਪਸੀਨੀ ਰਾਜੇ ਕਿਲੋਮੀਟਰ ਤੇ ਜਾ ਕੇ ਖੜ ਗਿਆ, ਪਸੀਨਾ ਪੂੰਝਾ, ਧੜਕਣ ਵੱਧ ਗਈ। ਕਹਿੰਦਾ ਯਾਰ ਤੁਸੀਂ ਕਿਸੇ ਲੋਟ ਹੀ ਨਹੀਂ ਮਾਨ, ਰੋਜ਼ ਕਹਿੰਦੀ ਸੀ ਤੂੰ ਮੇਰੇ ਤੇ ਮਰਦਾ ਨਹੀਂ, ਤੂੰ ਮੇਰੇ ਤੇ ਮਰਦਾ ਨਹੀਂ। ਮੈਂ ਯਾਰ ਦੋਸਤ ਨਾਲ ਰਹਿ ਕਰਕੇ ਸਾਰਾ ਬਾਜ਼ਾਰ ਗਾਹ ਕੇ ਪੰਜ ਲਿਫਾਫੇ ਤਿਆਰ ਕਰਕੇ ਅੱਜ ਮੈਂ ਸੋਚ ਕੇ ਆਇਆ ਸੀ ਵੀ ਤੈਨੂੰ ਕਿਸੇ ਲੋਟ ਯਕੀਨ ਦਵਾਉਂਗਾ ਵੀ ਤੇਰੇ ਤੋਂ ਗਾਹਾਂ ਮੈਂ ਕਿਸੇ ਤੇ ਨਹੀਂ ਮਰਦਾ, ਤੇ ਹੁਣ ਤੂੰ ਕਹਿੰਦੀ ਹੈ ਪਰਾਂ ਹੋ ਕੇ ਮਰ। ਸਰ ਵੈਸੇ ਉਹ ਕਹਿੰਦਾ ਨਾ ਜਿੱਦਣ ਅਸੀਂ ਪਰਾਂ ਹੋ ਕੇ ਮਰੇ ਫੇਰ ਤੁਸੀਂ ਕਹੋਗੀਆਂ ਕਿੱਥੇ ਮਰਿਆ ਸੀ। ਵੈਸੇ ਭੈਣ ਜੀ ਹੁੰਦੀਆਂ ਤਾਂ ਆਪਾਂ ਭੈੜੀਆਂ ਹਨਾ, ਨਾ ਇਸ ਪਾਸੇ ਨਾ ਇਸ ਪਾਸੇ। ਹੁਣ ਥਾਣੇਦਾਰ ਸਾਹਿਬ ਬੈਠੇ ਆ, ਮੈਂ ਕਹਿੰਦੀ ਬਾਹਰ ਦੌੜ ਦੌੜ ਐਮਐਲਏ ਸਾਹਿਬ ਨੂੰ ਪੁੱਛ ਲਓ ਸਲੂਟ ਵੱਜਦੇ ਹੋਣੇ ਆ, ਤੇ ਮੈਂ ਕਹਿੰਦੀ ਘਰ ਤੋਂ ਅੱਧਾ ਕਿਲੋਮੀਟਰ ਨੇੜੇ ਆ ਕੇ ਧੜਕਣ ਵੱਜ ਜਾਂਦੀ ਹੋਣੀ ਵੀ ਯਾਰ ਕੀ ਬਹਾਨਾ ਲਾਊਂ, ਕਿਵੇਂ ਮਨਾਊਂ। ਤੇ ਫਿਰ ਸਰ ਦਿੱਲੀ ਵਾਲੀ ਸਰਕਾਰ ਤਕੜੀ ਹੋਈ ਕਿ ਘਰ ਵਾਲੀ ਸਰਕਾਰ ਤਕੜੀ ਹੋਈ? ਘਰ ਵਾਲੀ ਹੋਈ ਨਾ ਜੀ। ਇਸੇ ਕਰਕੇ ਘਰ ਵਾਲੀ ਸਰਕਾਰ ਨਾ ਬਣਾ ਕੇ ਰੱਖਿਆ ਕਰੋ, ਫੇਰ ਹੀ ਵੋਟਾਂ ਪੈਣਗੀਆਂ। ਜੇ ਇਹ ਰੁੱਸ ਗਈਆਂ ਫਿਰ ਬਾਹਰ ਵੀ ਮੂਡ ਆਫ ਰਹਿੰਦਾ। ਇੱਕ ਗੱਲ ਯਾਦ ਰੱਖਿਓ, ਜਿੰਨਾ ਮਰਜ਼ੀ ਬੰਦਾ ਬਿਜ਼ੀ ਹੋਵੇ, ਜਦ ਤੱਕ ਘਰ ਵਾਲੀ ਦਾ ਹੱਸਦਾ ਮੂੰਹ ਦੇਖ ਕੇ ਨਹੀਂ ਨਾ ਜਾਂਦਾ ਉਦੋਂ ਤੱਕ ਉਹ ਸਫਲ ਨਹੀਂ ਹੁੰਦਾ। ਤੇ ਇਹਦੇ ਨਾਲ ਹੀ ਜੀ ਬਾਕੀ ਗੀਤਾਂ ਦਾ ਤੀਜਾ ਪੰਜਾਬ, ਮਾੜੇ ਬੰਦੇ ਕੋਲ ਸੋਭਦਾ ਨਹੀਂ ਅਸਲਾ। ਪਰ ਹੁਣ ਸਾਡੀਆਂ ਭੈਣਾਂ ਲਈ ਇੱਕ ਗੀਤ ਖੁਸ਼ੀ ਦਾ, ਕਿਉਂਕਿ ਮੈਂ ਖੁਸ਼ੀ ਤੇ ਹੀ ਆਈ ਹਾਂ ਹਨਾ ਜੀ। ਆ ਨੱਚੀਏ ਸਰਦਾਰਾ ਵੀ ਹੁਣ ਆ ਨੱਚੀਏ, ਆ ਨੱਚੀਏ ਸਰਦਾਰਾ। ਉਸ ਬਾਅਦ ਇੱਕ ਗੀਤ ਤੋਂ ਬਾਅਦ ਰੱਜ ਕੇ ਰਮਾਵਾਂ ਮੇਰੇ ਵੀਰ ਜੀ, ਬਹੁਤ ਦੀ ਫਰਮਾਇਸ਼ ਹੈ ਉਸ ਵਾਸਤੇ। ਦੇਖ ਤਾੜੀਆਂ ਵੱਜਦੀਆਂ ਪਈਆਂ, ਤਾੜੀਆਂ ਤੇ ਨਾ ਝਾਂਜ ਰੱਖੀਆਂ। ਉਹ ਦੇਖ ਤਾੜੀਆਂ ਪਈਆਂ, ਤਾੜੀਆਂ ਤੇ ਨਾ ਝਾਂਜ ਰੱਖੀਆਂ। ਪੰਜ ਤਾੜੀਆਂ ਘੱਟ ਹੈ।
ਵੇਖ ਤਾੜੀਆਂ ਵੱਜਦੀਆਂ ਪਈਆਂ, ਤਾੜੀਆਂ ਦੇ ਨਾਲ ਝਾਂਜਰਾਂ ਖਈਆਂ। ਉਹ ਵੇਖ ਤਾੜੀਆਂ ਤਾੜੀਆਂ ਦੇ ਨਾਲ ਤਾੜੀਆਂ ਦੇ ਨਾਲ
ਵੱਜਦੀਆਂ ਪਈਆਂ, ਝਾਂਜਰਾਂ ਪਾਈਆਂ, ਝਾਂਜਰਾਂ ਪਾਈਆਂ।
ਹੁਣ ਕਿਉਂ ਤਰਸੇ ਦਿਲਦਾਰ? ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ। ਵੇਖ ਤਾੜੀਆਂ ਵੱਜਦੀਆਂ ਪਈਆਂ, ਤਾੜੀਆਂ ਦੇ ਨਾਲ ਝਾਂਜਰਾਂ ਖਈਆਂ। ਉਹ ਦੇਖ ਤਾੜੀਆਂ ਤਾੜੀਆਂ ਦੇ ਨਾਲ ਤਾੜੀਆਂ ਦੇ ਨਾਲ
ਵੱਜਦੀਆਂ ਪਈਆਂ, ਝਾਂਜਰਾਂ ਪਾਈਆਂ, ਝਾਂਜਰਾਂ ਪਾਈਆਂ।
ਹੁਣ ਕਿਉਂ ਤਰਸੇ ਦਿਲਦਾਰਾ? ਓਏ ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ। ਬਾਹਾਂ ਦੇ ਵਿੱਚ ਬਾਹਾਂ ਪਾ ਕੇ, ਨੈਣਾਂ ਦੇ ਨਾਲ ਨੈਣ ਮਿਲਾ ਕੇ, ਬਾਹਾਂ ਦੇ ਵਿੱਚ ਨੈਣਾਂ ਦੇ ਨਾਲ ਨੈਣਾਂ ਦੇ ਨਾਲ ਨੈਣਾਂ ਦੇ ਨਾਲ ਤੇਰੀ ਮੁੰਦਰੀ ਮੇਰਾ ਛੱਲਾ, ਕਹਿੰਦੇ ਨੇ ਇੱਕ ਦੂਜੇ ਕੋਲ ਆ ਕੇ, ਤੂੰ ਪਾ ਬੋਲੀ ਸਰਦਾਰਾ।
ਬਾਹਾਂ ਪਾ ਕੇ, ਨੈਣ ਮਿਲਾ ਕੇ, ਨੈਣ ਮਿਲਾ ਕੇ, ਨੈਣ ਮਿਲਾ ਕੇ।
ਓਏ ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ।
ਧਰਤੀ ਦੀ ਹਿੱਕ ਪਾੜ ਦਿਆਂਗੇ, ਧੂੜ ਸਮਾਨੀ ਚਾੜ ਦਿਆਂਗੇ। ਧਰਤੀ ਦੀ ਹਿੱਕ ਧੂੜ ਸਮਾਨੀ, ਧੂੜ ਸਮਾਨੀ, ਸਭ ਦਾ ਸੀਨਾ, ਸਭ ਦਾ ਸੀਨਾ, ਸਭ ਦਾ ਸੀਨਾ। ਮਰ ਗੁੱਤ ਸਪਣੀ ਰਫਤਾਰਾਂ, ਓਏ ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ। ਜੇ ਤੂੰ ਸਿੱਧੂਆ ਗੱਲ ਬਣਾ ਦੇ, ਦਿਲ ਮੇਰੇ ਦਾ ਝੱਲ ਪੁਗਾ ਦੇ। ਜੇ ਤੂੰ ਬਾਬਾ ਮੇਰੀ ਗੱਲ ਬਣਾ ਦੇ, ਜੇ ਤੂੰ ਪੀਰਾ ਮੇਰੀ ਗੱਲ ਬਣਾ ਦੇ, ਦਿਲ ਮੇਰੇ ਦਾ ਝੱਲ ਪੁਗਾ ਦੇ। ਭਾਵੇਂ ਦੇਈਂ ਨਾ ਉੱਚਾ ਚੁਬਾਰਾ, ਭਾਵੇਂ ਦੇਈਂ ਨਾ ਉੱਚਾ ਚੁਬਾਰਾ, ਦੇਈਂ ਨਾ ਉੱਚਾ ਚੁਬਾਰਾ। ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ, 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 ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ, ਆ ਨੱਚੀਏ ਸਰਦਾਰਾ। ਤੁਹਾਡੀਆਂ ਅੱਖਾਂ ਮੈਨੂੰ ਸਾਰਾ ਪੜ੍ਹ ਰਹੀਆਂ ਤੇ ਮੈਨੂੰ ਸੁਣ ਵੀ ਰਹੀਆਂ। Thank you ਜੀ। ਜੀ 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 ਸਰਦਾਰ ਮਿਰਜ਼ਾ ਜੀ, ਮੈਂ ਤਾਂ ਹੁਣ ਡਰਦੀ ਗਾਉਣੋਂ ਹੀ ਹਟ ਗਈ ਸੀ। ਪਿੱਛੇ ਮੇਰਾ ਬਹੁਤ ਜਲੂਸ ਕੱਢਿਆ ਇਹਨਾਂ ਨੇ। ਪਹਿਲਾਂ ਮੈਨੂੰ ਉਸ ਬਾਬੇ ਦੇ ਦਰਬਾਰ ਤੇ ਬੈਠੇ ਆ, ਸੱਚ ਦੱਸਿਓ ਵੀ ਜਿੰਨੀਆਂ ਉਹ ਰੀਲਾਂ ਬਣੀਆਂ, ਤੁਹਾਨੂੰ ਮੇਰੀ ਗਾਇਕੀ 'ਚ ਅੱਜ ਕੋਈ ਫਰਕ ਲੱਗੇ? ਸੱਚ ਬਾਬੇ ਵੱਲ ਹੱਥ ਕਰਕੇ ਕਹਿੰਦੇ ਤੁਹਾਡੀ ਕਿਸੇ ਨਾਲ ਨਹੀਂ ਬਣਦੀ। ਮੈਂ ਮੰਨਦੀ ਹਾਂ ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ, ਪਰ ਕਿਸੇ ਮਗਰ ਲੱਗ ਕੇ ਆਪ ਪਾਪਾਂ ਦੇ ਭਾਗੀਦਾਰ ਨਾ ਬਣੋ, ਨਾ ਬਣੋ। ਤੁਹਾਨੂੰ ਕੀ ਦੇ ਦੂ ਕੋਈ? ਦਸ ਹਜ਼ਾਰ ਦੇ ਦੂ ਤੁਹਾਨੂੰ ਕੋਈ, ਵੀਹ ਹਜ਼ਾਰ ਦੇ ਦੂ ਤੁਹਾਨੂੰ ਕੋਈ, ਪੰਜਾਹ ਹਜ਼ਾਰ ਦੇ ਦੂ ਵੀ ਯਾਰ ਫਲਾਣੇ ਬੰਦੇ ਨੂੰ ਆਪਾਂ, ਸਤਿ ਸ਼੍ਰੀ ਅਕਾਲ ਵੀਰ ਜੀ, ਬਦਨਾਮ ਕਰਨਾ, ਤੇ ਉਹਦੇ ਤੋਂ YouTube ਤੋਂ ਰੀਲਾਂ ਚੱਕ ਤੇ ਉਹਦਾ ਜਲੂਸ ਕੱਢ ਦੇ। ਕੀ ਮਿਲ ਜੂ ਤੁਹਾਨੂੰ? ਲੱਖ ਰੁਪਈਆ ਮਿਲ ਜੂ, ਦੋ ਲੱਖ ਮਿਲ ਜੂ। ਤੁਸੀਂ ਪਾਪਾਂ ਦੇ ਭਾਗੀਦਾਰ ਕਿਉਂ ਬਣਦੇ ਹੋ? ਮੈਂ ਇਹ ਗੱਲ ਤਾਂ ਕਹਿਣੀ ਆ ਵੀ ਜੇ ਮੈਨੂੰ ਕੋਈ ਕਹੇ, ਮੈਂ ਤਾਂ ਇਸ ਪਾਪਾਂ ਦੀ ਭਾਗੀਦਾਰ ਮੈਂ ਤਾਂ ਨਹੀਂ ਬਣਦੀ, ਕਿਉਂਕਿ ਹਰ ਮਜ਼ਦੂਰ ਨੂੰ ਸਵੇਰੇ ਮਜ਼ਦੂਰੀ ਚਾਹੀਦੀ ਹੁੰਦੀ ਹੈ, ਹਰ ਮਜ਼ਦੂਰ ਦੇ ਸਵੇਰੇ ਬੱਚੇ ਹੁੰਦੇ ਆ। ਸਭ ਤੋਂ ਵੱਡਾ ਮਹਾਪਾਪ ਇਹ ਹੁੰਦਾ ਹੈ ਵੀ ਜੇ ਕਿਸੇ ਦੇ ਆਪਾਂ ਹੱਥ 'ਚੋਂ ਠੂਠਾ ਖੋਹਨੇ ਆ, ਜਦੋਂ ਕਿਸੇ ਦਾ ਕੋਈ ਜ਼ੋਰ ਨਹੀਂ ਨਾ ਚੱਲਿਆ। ਐਮ ਐਲ ਏ ਸਾਹਿਬ, ਤੁਸੀਂ ਸਰਪ੍ਰਸਤ ਹੋ, ਕੁਛ ਦਰਦ ਸਾਨੂੰ ਤੁਹਾਡੇ ਕੋਲੇ ਵੀ ਰੋਣੇ ਚਾਹੀਦੇ ਹੈ, ਕਿਉਂਕਿ ਕਹਿੰਦੇ ਜਿਸ ਤਨ ਲੱਗਦੀ ਕੌਣ ਕਿਸੇ ਦਾ ਦਰਦ ਪਛਾਣੇ, ਜਿਸ ਤਨ ਲੱਗਦੀ ਸੋ ਤਨ ਜਾਣੇ। ਸਭ ਤੋਂ ਵੱਡਾ ਮਹਾਪਾਪ ਹੈ, ਕਹਿੰਦੇ ਜੇ ਕਿਸੇ ਮਿਸਤਰੀ ਨੂੰ ਗੁਸਲਖਾਨਾ ਪਾਉਣਾ ਆਉਂਦਾ ਨਾ, ਤੇ ਉਹਨੂੰ ਗੁਸਲਖਾਨਾ ਹੀ ਪਾਉਣ ਦਿਓ, ਉਹਦੀ ਗੁਸਲਖਾਨੇ ਵਾਲੀ ਰੋਟੀ ਨਾ ਮਾਰੋ। ਜੇ ਤੁਸੀਂ ਬਹੁਤ ਵੱਡੇ ਇੰਜੀਨੀਅਰ ਹੋ, ਤੁਸੀਂ ਬਹੁਤ ਵੱਡੇ ਅਮੀਰ ਹੋ, ਤੁਸੀਂ ਟੌਪਰ ਹੋ, ਮੈਂ ਮੰਨਦੀ ਹਾਂ ਵੀ ਮੈਨੂੰ ਨਹੀਂ ਗਾਉਣਾ ਆਉਂਦਾ, ਮੈਂ ਸਿਰਫ ਗੁਸਲਖਾਨਾ ਪਾਉਣ ਵਾਲਾ ਮਿਸਤਰੀ ਹਾਂ। ਗਰੀਬ ਘਰਾਂ ਦੇ ਗੁਸਲਖਾਨੇ ਨਹੀਂ ਹੁੰਦੇ ਵੀ ਕੱਲੀਆਂ ਇੱਟਾਂ ਦੀ ਕੰਧ ਕੱਢਣੀ ਹੈ, ਬਾਈ ਪਰਦਾ ਕੱਜਿਆ ਗਿਆ, ਬਸ ਖੁਸ਼ੀ ਪੂਰੀ ਹੋ ਗਈ ਬਸ। ਮੈਂ ਇੱਕ ਨਿੱਕੀ ਜਿਹੀ ਕਲਾਕਾਰ ਹਾਂ, ਮੈਂ ਇੱਕ ਗੁਸਲਖਾਨਾ ਪਾਉਣ ਵਾਲਾ ਮਿਸਤਰੀ ਹਾਂ। ਐਦੋਂ ਗਾਂਹ ਨਾ ਮੈਨੂੰ ਬਿਲਡਿੰਗ ਪਾਉਣੀ ਆਉਂਦੀ ਹੈ, ਨਾ ਮੈਨੂੰ ਕੋਈ ਪੁਲ ਪਾਉਣਾ ਆਉਂਦਾ ਹੈ, ਨਾ ਮੈਨੂੰ ਕੋਈ ਇੰਡਸਟਰੀ ਪਾਉਣੀ ਆਉਂਦੀ ਹੈ। ਮੈਂ ਸ਼ੁਰੂ ਤੋਂ ਕਿਹਾ ਵੀ ਮੈਨੂੰ ਨਹੀਂ ਗਾਉਣਾ ਆਉਂਦਾ, ਨਹੀਂ ਗਾਉਣਾ ਆਉਂਦਾ, ਪਰ ਮੈਂ ਬਾਬੇ ਅੱਗੇ ਕਹੀ ਜਾਂਦੀ ਹਾਂ ਵੀ ਮਾਲਕਾ, ਮੈਨੂੰ ਸਰੋਤਿਆਂ ਨੇ ਅੱਜ ਤੱਕ ਫੇਰ ਵੀ ਕਬੂਲਿਆ। ਮੈਂ ਅੱਜ ਇਸ ਪਿੰਡ ਨੂੰ ਸੱਚੀ ਬਾਬੇ ਦੇ ਦਰਬਾਰ ਤੇ ਦਿਲੋਂ ਸਲੂਟ ਕਰਦੀ ਹਾਂ। ਤੁਹਾਡੀਆਂ ਤਾੜੀਆਂ ਨੇ ਮੈਨੂੰ ਫੇਰ ਜੀਣ ਦਾ ਹੌਸਲਾ ਦੇ ਦਿੱਤਾ। ਨਹੀਂ, ਰਾਤ ਦੇ ਦਸ ਵਜੇ ਤੱਕ ਮੈਂ ਇਹ ਸੋਚੀ ਬੈਠੀ ਸੀ ਵੀ ਬਸ ਅੱਜ ਤੋਂ ਬਾਅਦ ਗਾਉਣਾ ਨਹੀਂ, ਸੱਚੀ ਵੀ ਅੱਜ ਤੋਂ ਬਾਅਦ ਗਾਉਣਾ ਨਹੀਂ।
ਨਹੀਂ ਗਾਉਣਾ, ਕਿਉਂਕਿ ਜਿਹੜੇ ਪੰਜਾਬ ਜਿੱਥੇ ਪੰਜਾਬੀ ਖੜ ਜਾਂਦਾ ਸੀ ਨਾ, ਉੱਥੇ ਨਾਲ ਕੁੜੀ ਸੇਫ ਹੋ ਕੇ ਖੜ ਜਾਂਦੀ ਸੀ ਵੀ ਸਰਦਾਰ ਖੜਾ, ਇੱਥੇ ਮੈਨੂੰ ਕੁਛ ਨਹੀਂ ਹੋ ਸਕਦਾ। ਇੱਥੇ ਮੈਨੂੰ ਕੀ ਹੋ ਸਕਦਾ ਜਦੋਂ ਮੈਂ ਪੰਜਾਬ 'ਚ ਖੜੀ ਹਾਂ। ਬਾਹਰਲੀਆਂ ਕੰਟਰੀਆਂ ਦੀਆਂ ਕੁੜੀਆਂ ਵੀ ਇੱਥੇ ਆ ਕੇ ਸੇਫ ਆਏ ਖੜ ਜਾਂਦੀਆਂ ਸੀ ਵੀ ਆਸੇ-ਪਾਸੇ ਮੇਰੇ ਸਰਦਾਰ ਖੜੇ ਆ, ਹੁਣ ਮੈਨੂੰ ਕੋਈ ਕੋਈ ਕੀ ਕੁਛ ਕਹਿ ਸਕਦਾ। ਕਹਿੰਦੇ ਜਦੋਂ ਬਾੜ ਖੇਤ ਨੂੰ ਖਾਣ ਲੱਗ ਜੇ ਨਾ, ਉਦੋਂ ਸੱਚੀ ਸਹਿਮ ਬਹਿ ਜਾਂਦਾ। ਤੇ ਇਸ ਸਹਿਮ ਨੂੰ ਦੂਰ ਕੀਤਾ ਤੁਸੀਂ ਤੇ ਉਹ ਬਾਬੇ ਨੇ ਤੇ ਜਾਂ ਮੇਰੇ ਪਤੀ ਨੇ। ਕਹਿੰਦੇ ਕਮਲੀਏ, ਤੈਨੂੰ ਸਰੋਤੇ ਕਿੰਨਾ ਪਿਆਰ ਕਰਦੇ, ਤੂੰ ਚੱਲ ਜਿਉਂਦੇ ਵਸਦੇ ਰਹੋ। ਸੱਚੀ।
ਜਿੰਨੀਆਂ ਤਾੜੀਆਂ ਚਾਹੀਦੀਆਂ ਸੀ, ਇੱਕ ਵਾਰ ਆਰਟਿਸਟ ਲਈ ਹੌਸਲਾ ਅਫਜ਼ਾਈ ਹੁੰਦੀ ਤਾੜੀਆਂ ਦੋਨਾਂ ਤੋਂ ਉੱਪਰ ਕਰਕੇ ਜ਼ੋਰਦਾਰ ਤਾੜੀਆਂ ਭੈਣ ਜੀ ਉਹਨਾਂ ਲਈ ਹੋਣੀਆਂ ਚਾਹੀਦੀਆਂ। ਤੁਸੀਂ ਜਦ ਤੱਕ ਜੀਂਦੇ ਆ, ਵਾਹਿਗੁਰੂ ਤੁਹਾਡੀ ਉਮਰ ਲੰਬੀ ਕਰੇ, ਉਦੋਂ ਤੱਕ ਹੀ ਗਾਣਾ ਹੈ। ਇਹ ਗੱਲ ਸੱਚੀ ਹੈ ਕਿ ਨਹੀਂ ਆ ਨਾ ਤੁਸੀਂ ਸਾਰੇ? ਉਦੋਂ ਤੱਕ ਹੀ ਗਾਣਾ। ਇੱਕ ਵਾਰ ਹੱਥ ਉੱਪਰ ਕਰਕੇ ਜਰਾ ਦੱਸੋ, ਜ਼ੋਰਦਾਰ ਤਾੜੀਆਂ ਵਜਾ ਕੇ, ਦੇਖੋ ਤੁਹਾਡੇ ਨਾਲ ਕਿੰਨੀ ਸਪੋਰਟ ਹੈ। ਆਪਾਂ ਨੂੰ ਇਹੀ ਹੈ, ਇਹਨਾਂ ਦੀ ਸਪੋਰਟ ਹੈ। ਹਾਂਜੀ, ਉਹ ਕਹਿੰਦੇ ਅਗਲੇ ਸਾਲ ਵੀ ਸੱਦਣਾ ਹੈ। ਉਹ ਚਾਰ ਪੰਜ ਸਾਲ ਹੀ ਉਹਨਾਂ ਨੇ ਡਿੰਪੀ ਸੁਣਨ ਨੂੰ ਕਹਿਤਾ, ਹੁਣ ਚਾਰ ਪੰਜ ਸਾਲ ਲਈ ਤੁਹਾਨੂੰ ਕਹਿ ਦੇਣਾ। ਸੋ ਮੈਂ ਜਸਵਿੰਦਰ ਭੈਣ ਜੀ ਉਹਨਾਂ ਨੂੰ ਬਹੁਤ ਰਿਸਪੈਕਟ ਦੇ ਨਾਲ ਹਮੇਸ਼ਾ ਅਸੀਂ ਬੁਲਾਉਂਦੇ ਹਾਂ, ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਨੇ। ਅਗਲਾ ਗਾਣਾ ਉਹਨਾਂ ਦਾ ਬਾਅਦ ਵਿੱਚ ਤੁਹਾਡੀ ਨਜ਼ਰ ਕਰਨਗੇ। ਉਸ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਮਾਣਯੋਗ ਸਰਦਾਰ ਹਰਦੇਵ ਸਿੰਘ ਜੀ ਲਾਡੀ ਸ਼ੇਰਵਾਲੀਆ ਸਾਹਿਬ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਆਉਣ, ਆਈ ਹੋਈ ਸੰਗਤ ਨੂੰ ਅੱਜ ਦੇ ਮੇਲੇ ਦੀਆਂ ਵਧਾਈਆਂ ਦੇਣਗੇ। ਇੱਕ ਵਾਰ ਤਾੜੀਆਂ ਜ਼ੋਰਦਾਰ ਹੋਣੀਆਂ ਚਾਹੀਦੀਆਂ। ਸੋ ਅੱਜ ਦੇ ਇਸ ਮੁਬਾਰਕ ਮੌਕੇ ਤੇ ਮੇਲੇ ਤੇ ਪਹੁੰਚੇ ਨੇ, ਧੰਨਵਾਦ ਉਹਨਾਂ ਦਾ।